2 ਕੱਪ ਲਿਓ ਮੈਦੇ ਦੇ ਵਿੱਚ ਅੱਧਾ ਚਮਚ ਪਾਇਓ ਨਮਕ ਦਾ, ਥੋੜੀ ਜਿਹੀ ਅਜਵੈਨ ਤੇ ਕਲੌਂਜੀ ਹੱਥਾਂ ਨਾਲ ਮਸਲ ਕੇ ਪਾਇਓ। 3-4 ਚਮਚ ਪਾਇਓ ਦੇਸੀ ਘਿਓ ਦੇ, ਚੰਗੀ ਤਰ੍ਹਾਂ ਮਿਕਸ ਕਰਕੇ ਮੁੱਠੀ ਜਿਹੀ ਬਣਾ ਕੇ ਦੇਖ ਲਿਓ। ਥੋੜਾ ਥੋੜਾ ਪਾਣੀ ਪਾ ਕੇ ਗੁੰਨਦੇ ਜਾਇਓ। ਇਹਦਾ ਡੋ ਹੈ ਜਿਹੜਾ ਨਾ ਜ਼ਿਆਦਾ ਸਖਤ ਤਿਆਰ ਕਰਨਾ, ਨਾ ਸੌਫਟ। ਅੱਧੇ ਘੰਟੇ ਲਈ ਰੱਖਿਓ ਰੈਸਟ ਤੇ। ਫਿਰ ਤੇਲ ਨੂੰ ਕਰਿਓ ਗਰਮ, ਵਿੱਚ ਭੁੰਨਿਓ ਥੋੜੀ ਜਿਹੀ ਮੂੰਗਫਲੀ ਦੀਆਂ ਗਿਰੀਆਂ। ਫਿਰ ਉਸੇ ਤੇਲ ਵਿੱਚ ਜੀਰਾ, ਸਾਬਤ ਧਨੀਆ, ਸੌਂਫ, ਪੀਲੀ ਸਰੋਂ, ਕਲੌਂਜੀ, ਇਹ ਪੰਜ ਚੀਜ਼ਾਂ ਪਾ ਕੇ ਹਲਕੀਆਂ ਜਿਹੀਆਂ ਪਕਾ ਲਿਓ। ਵਿੱਚ ਪਾ ਦਿਓ ਮਟਰ, ਦੋ ਪਾਇਓ ਸੁੱਕੀਆਂ ਲਾਲ ਮਿਰਚਾਂ ਜਿਹਨੂੰ ਤੋੜ ਮਰੋੜ ਕੇ ਪਾ ਲਿਆ। ਫਿਰ ਜ਼ਰੂਰਤ ਅਨੁਸਾਰ ਪਾਇਓ ਹਲਦੀ, ਲਾਲ ਮਿਰਚ, ਜੀਰਾ ਪਾਊਡਰ। ਉਸ ਤੋਂ ਬਾਅਦ ਉਬਲੇ ਹੋਏ ਆਲੂਆਂ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿਓ। ਹੌਲੀ ਹੌਲੀ ਇਹਨੂੰ ਪ੍ਰੈਸ ਕਰਕੇ ਆਲੂਆਂ ਨੂੰ ਦਬਾਉਂਦੇ ਜਾਇਓ। ਉੱਪਰ ਦੀ ਕਾਲਾ ਨਮਕ ਪਾ ਦਿਓ, ਵਿੱਚ ਮਿਕਸ ਕਰਿਓ ਗਿਰੀਆਂ। 5 ਤੋਂ 7 ਮਿੰਟ ਲਈ ਆਲੂਆਂ ਨੂੰ ਇੱਥੇ ਪਕਾਇਓ ਤੇ ਉਸ ਤੋਂ ਬਾਅਦ ਇਹਦੇ ਉੱਪਰ ਹਰਾ ਧਨੀਆ ਪਾ ਦਿਓ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਸਾਈਡ ਤੇ ਰੱਖ ਦਿਓ। ਫਿਰ ਆਟੇ ਨੂੰ ਦੇ ਲਿਓ ਚੰਗੀ ਤਰ੍ਹਾਂ ਮੁੱਕੀ ਤੇ ਇਹਨੂੰ ਪਤਲਾ ਤੇ ਗੋਲ-ਗੋਲ ਵੇਲ ਲਿਓ, ਵਿਚਕਾਰ ਲਗਾ ਦਿਓ ਕੱਟ। ਫਿਰ ਅੰਗੂਠੇ ਦੇ ਸਹਾਰੇ ਦੇ ਨਾਲ ਇਹਦਾ ਕੋਨ ਜਿਹਾ ਤਿਆਰ ਕਰ ਲਿਓ। ਪਾਣੀ ਲਗਾ ਕੇ ਇਹਨੂੰ ਬੰਦ ਕਰਦੇ ਜਾਇਓ। ਵਿੱਚ ਖੂਬ ਸਾਰਾ ਭਰ ਲਿਓ ਸਮਾਨ ਤੇ ਇਹਨੂੰ ਉੱਪਰੋਂ ਵੀ ਬੰਦ ਕਰਿਓ, ਹਲਕਾ ਜਿਹਾ ਇਹਦੇ ਵਿੱਚ ਇੱਕ ਬਲ ਪਾ ਦਿਓ। ਤੇਲ ਨੂੰ ਕਰਿਓ ਹਲਕਾ ਗਰਮ ਤੇ ਹੌਲੀ ਹੌਲੀ ਵਿੱਚ ਸਾਰੇ ਸਮੋਸੇ ਪਾਉਂਦੇ ਜਾਇਓ। ਜਲਦਬਾਜ਼ੀ ਬਿਲਕੁਲ ਨਾ ਕਰਿਓ, 15 ਮਿੰਟਾਂ ਵਿੱਚ ਬਣ ਕੇ ਮਜ਼ੇਦਾਰ ਖਸਤਾ ਸਮੋਸੇ ਤਿਆਰ ਹੋ ਜਾਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਕਰਕੇ ਜ਼ਰੂਰ ਦੇਖਿਓ। ਧੰਨਵਾਦ।